ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ, ਵਾਹਿਗੁਰੂ ਜੀ ਇੱਧਰ ਨਮਾ ਰਹੇ ਨੇ ਆਪਣੇ। ਅੱਜ ਮੈਸਾਂ ਦੀ ਨਹਾਈ ਨੋਈ ਹੋ ਰਹੀ ਆ। ਨਮਾਤੀਆਂ ਇਹਨਾਂ ਨੇ, ਮੈਂ ਤਾਂ ਬਾਅਦ ਚ ਆਈ। ਇੱਧਰ ਨੰਨੀ ਮੁੰਨੀ ਵੀ ਨਮਾਤੀ ਆਪਣੀ। ਹੁਣ ਰੱਸਾ ਪਾਤਾ ਇਹਦੇ ਗਲ 'ਚ। ਇਹ ਖੜੀ ਆ ਨੰਨੀ ਮੁੰਨੀ, ਹੁਣ ਮਸਤੀਆਂ ਕਰਨ ਲੱਗੀ, ਦੁੱਧੂ ਪੀਣ ਲੱਗ ਗਈ ਆਪਣੀ ਨੰਨੀ ਮੁੰਨੀ। ਇਹ ਦੇਖੋ ਛੋਟੀ ਜੀ ਕਿੰਨੀ ਸੋਹਣੀ ਆ, ਕਾਲੀ। ਇੱਕ ਬੜੀ ਖੜੀ ਆ ਉਹ ਨੰਨੀ ਮੁੰਨੀ। ਤੇ ਇੱਧਰ ਖੜੀਆਂ ਨੇ ਆਪਣੀਆਂ ਮੈਸਾਂ, ਆ ਵਿਚਾਲਲੀਆਂ ਸੂਣੀਆਂ ਨੇ ਫਿਰ ਅਗਲੇ 10ਵੇਂ ਮਹੀਨੇ 'ਚ। ਤੇ ਲੋ ਜੀ, ਹੈਗੀ ਵੀਡੀਓ ਸ਼ਨੀਵਾਰ ਦੀ, ਉਹ ਸ਼ੁੱਕਰਵਾਰ ਦੀ ਸੀਗੀ, ਮੈਂ ਬਣਾਈ ਹੋਣੀ, ਫਿਰ ਸਰੀਰ ਨਹੀਂ ਠੀਕ ਸੀਗਾ। ਤੇ ਇੱਧਰ ਹੈਗੀ ਸ਼ਨੀਵਾਰ ਦੀ ਵੀਡੀਓ। ਹੁਣ ਆਪਾਂ ਧਰਦੇ ਹਾਂ ਦੁੱਧ। ਕੜਾਹੀ ਮੈਂ ਧੋ ਲਈ, ਸਮਾਰ ਲਈ, ਸੁੱਕ ਗਈ। ਉਸ ਤੋਂ ਬਾਅਦ ਹੁਣ ਨਾ ਦੁੱਧ ਪਾ ਦਾਂਗੇ ਇਹਦੇ ਵਿੱਚ। ਅੱਗੇ ਤਾਂ ਮੈਂ ਨਾ ਹੇਠਾਂ 'ਚ ਉਹ ਬਣਾ ਲੈਣੀ ਹੁੰਦੀ ਆ, ਖੋਆ ਕੱਢ ਲੈਣੀ ਹੁੰਦੀ ਆ ਤਿੰਨ ਤਿੰਨ ਰੰਗ ਦਾ ਇਕੱਠਾ ਕਰਕੇ। ਐਤਕੀ ਨਹੀਂ, ਮੈਂ ਸਰੀਰ ਨਹੀਂ ਠੀਕ ਸੀਗਾ ਐਤਕੀ, ਫਿਰ ਮੈਂ ਕੁਛ ਨਹੀਂ ਬਣਾਇਆ ਹੈਗਾ। ਬਸ ਇੱਕ ਦਿਨ ਬੌਲੀ ਬਣਾ ਲਈ ਸੀਗੀ।
ਨਾਲ ਹੀ ਸੋਣੀ ਫਿਰ ਦੇਖ ਕੇ ਆਵਾਂਗੇ ਕੋਈ ਗੁਰਦੁਆਰਾ।
ਇਹ 'ਚ ਪਾ ਦੇ ਆਹ।
ਚਾਹ ਪੱਤੀ ਵਾਲੀ।
ਪਾ ਦੀ ਉਹ 'ਚ ਮਿੱਟੀ ਦੁੱਧ ਪਾ। ਤੇ ਲੋ ਜੀ, ਇੱਧਰ ਮੈਂ ਦੁੱਧ ਚ ਪਾਉਣੀ ਆ ਦਹੀਂ। ਉੱਧਰ ਚਾਹ ਬਣਾ ਲਈ ਤੇ ਇੱਧਰ ਪਾਤਾ ਮੈਂ ਦਹੀਂ 2 ਚਮਚੇ। 2 ਚਮਚੇ ਦਹੀਂ ਦੀ ਪਾਉਣੀ ਆ, ਦੇਖਦੀ ਆ ਜੇ ਫਟ ਗਿਆ। ਹੁਣ ਇਹਨੂੰ ਰਿੰਨਣੀ ਆ ਚੰਗੀ ਤਰ੍ਹਾਂ ਐਵੇਂ। ਉਹ ਬਾਹਰ ਪਤਾ ਨਹੀਂ 10 ਮਿੰਟ ਵਾਲਾ ਕੋਈ ਹੈ ਨਾ। ਤੇ ਲਓ ਜੀ, ਹੁਣ ਇਹ ਆਪਾਂ ਇਹਨੂੰ ਹਿਲਾਈ ਜਾਵਾਂਗੇ ਹੁਣ ਚੰਗੀ ਤਰ੍ਹਾਂ। ਮੈਂ ਪਹਿਲਾਂ ਹੀ ਪਾ ਲਿਆ, ਗਰਮ ਕਰਦੀ ਇਹਨੂੰ ਮੈਂ। ਹੁਣ ਦੁੱਧ ਦਾ ਕੀ ਬਣਾਉਣੀ ਆ ਦੇਖ ਲਿਓ ਚੰਗੀ ਤਰ੍ਹਾਂ, ਰਿੰਨੀ ਜਾਊ, ਰਿੰਨੀ ਜਾਊ, ਰਿੰਨੀ ਹੋ ਜਾਊ। ਹੁਣ ਅੱਜ ਹੁਣ ਮੈਂ ਗੈਸ ਬਹੁਤ ਫੂਕਦੀ ਹਾਂ, ਚੁੱਲ੍ਹੇ 'ਤੇ ਨਹੀਂ ਬਣਾਉਂਦੀ ਹੈਗੀ। ਇੱਕ ਮੀਂਹ ਆ ਬਾਹਰ ਨਾ, ਗਿੱਲਾ ਪਿਆ ਹੋ ਜਾਂਦਾ, ਚੋ ਰਿਹਾ ਕੁਛ ਐਂ ਹੁੰਦਾ। ਹੁਣ ਥੱਲੇ ਐਤਕੀ ਮੇਰੀ ਨੰਨੀ ਵਾਸਤੇ ਵੀ ਨਹੀਂ ਮੈਂ ਬੌਲੀ ਬਣਾਈ ਕੱਢੀ, ਅੱਗੇ ਮੈਂ ਰੱਖ ਲੈਣੀ ਆ ਬੇਟੇ ਵਾਸਤੇ ਵੀ, ਬੇਟੇ ਨੇ ਬਣਾ ਲਈ ਉੱਦਣ। ਫਿਰ ਦੇਖੂੰਗੀ ਬਾਹਰ ਐਤਵਾਰ ਤੱਕ ਬਣਾ ਦੂੰਗੀ ਥੋੜ੍ਹੀ ਜਿਹੀ, ਜਾਂ ਦੂਜੀਆਂ ਮੱਝਾਂ ਸੂਣਗੀਆਂ ਜਦੋਂ ਇਕੱਠੀਆਂ, ਉਦੋਂ ਬਣਾ ਲੂੰ ਨੰਨੇ ਮੁੰਨੇ ਵਾਸਤੇ। ਤੇ ਲੋ ਜੀ, ਥੱਲੇ ਤਾਂ ਲੱਗਣ ਲੱਗ ਗਿਆ ਪਰ ਫਟਿਆ ਨਹੀਂ। ਤੇ ਲੋ ਜੀ, ਹੋਰ ਪਾਉਣੀ ਆ ਹੁਣ ਦਹੀਂ। ਮੈਂ ਦੇਖਦੀ ਹਾਂ ਤਾਂ ਦੋ ਨਾਲ ਤਾਂ ਫਟਿਆ ਹੀ ਨਹੀਂ ਹੈਗਾ। ਦੇਖਦੀ ਹਾਂ ਥੋੜ੍ਹਾ ਚਿਰ ਰਿੰਨ ਲੈਂਦੀ ਹਾਂ, ਉਸ ਤੋਂ ਬਾਅਦ ਦੇਖਦੀ ਹਾਂ ਫਿਰ ਹੋਰ ਪਾ ਲੈਂਦੀ ਹਾਂ। ਘੱਟ ਫਟਦਾ ਹੈ ਨਾ। ਟਾਟਰੀ ਟੂਟਰੀ ਨਹੀਂ ਪਾਉਂਦੀ, ਜਿਵੇਂ ਸਿਰਕਾ ਪਾਉਂਦੇ ਟਾਟਰੀ, ਉਹ ਨਹੀਂ ਪਾਉਂਦੀ ਮੈਂ, ਦਹੀਂ ਓ ਪਾ ਲੂੰਗੀ ਘਰ ਦਾ, ਨਾਲੇ ਉਹ ਆ ਕੈਮੀਕਲ ਨਹੀਂ, ਕੈਮੀਕਲ ਤੋਂ ਬਿਨਾਂ ਤਿਆਰ ਕਰਦੇ ਆਪਾਂ ਘਰੇ ਪਨੀਰ। ਤੇ ਲੋ ਜੀ, ਰਿੰਨੀ ਇਹਨੂੰ, ਥੋੜ੍ਹਾ ਥੋੜ੍ਹਾ ਫਟਿਆ। ਬੌਲੀ ਵਾਂਗ ਜਿਵੇਂ ਬੌਲੀ ਬਣ ਜਾਂਦੀ ਆ, ਹੁਣ ਨਹੀਂ ਬਣਦਾ, ਹੁਣ ਤਾਂ ਇਹ ਦੁੱਧ ਹੀ ਬਣ ਗਿਆ ਨਾ। ਤੇ ਲੋ ਜੀ, ਤੇ ਇਹ ਤਾਂ ਹੁੰਦਾ ਨਹੀਂ ਖਰਾਬ, ਫਟਦਾ ਨਹੀਂ ਹੈਗਾ। ਹੁਣ ਇਹ 'ਚ ਪਾ ਲਿਆ ਹੋਰ ਆਪਾਂ 2 ਚਮਚੇ, 2 ਚਮਚੇ ਪਾ ਲਏ। ਤੇ ਮੈਂ ਵੀਡੀਓ ਉਹ ਕਰਤੀ ਥੋੜ੍ਹੀ ਜਿਹੀ, ਫਿਰ ਲੰਬੀ ਵੀਡੀਓ ਹੋ ਜਾਣੀ ਆ। ਤੇ ਇੱਥੇ ਖੜ੍ਹ ਕੇ ਨਾ ਕੋਲੇ ਉੱਬਲ ਨਾ ਜਾਵੇ, ਮੈਂ ਨਾਲੇ ਤਾਂ ਖੁਰਚਣਾ ਫੇਰਦੀ ਹਾਂ, ਨਾਲੇ ਰਿੰਨਦੀ ਹਾਂ ਇਹਨੂੰ।
ਤੇ ਲੋ ਜੀ, ਰਿੰਨ ਲਈਏ ਤੇ ਸਮਾਰ ਕੇ ਇਹਨੂੰ ਰਿੰਨ ਕੇ। ਲੋ ਜੀ, ਹੁਣ ਪਾਉਣੇ ਆ ਹੋਰ ਦਹੀਂ। ਤਾਂ ਪਿਆ ਫਟਿਆ ਨਹੀਂ ਹੈਗਾ, ਘੱਟ ਫਟਿਆ, ਉੱਪਰ ਉੱਪਰ ਫਟ ਗਿਆ, ਨੀਚੇ ਦੇਖੋ ਦੁੱਧ ਪਿਆ ਉਵੇਂ ਹੈ ਨਾ। ਕਹਿ ਦਿੰਦੇ ਨੇ ਦੁੱਧ ਖਰਾਬ ਹੋ ਜਾਂਦਾ, ਮੁੱਲ ਦਾ ਦੁੱਧ ਖਰਾਬ ਹੋ ਜਾਂਦਾ। ਆਹ ਦੇਖੋ ਘਰ ਦੇ ਦੁੱਧ ਦਾ ਹਾਲ। ਨਾਲੇ ਮੈਂ ਦਹੀਂ ਪਾਤਾ 2 ਚਮਚੇ, ਫਿਰ ਵੀ ਨਹੀਂ ਫਟਿਆ, ਖਰਾਬ ਨਹੀਂ ਹੋਇਆ। ਤੇ ਮੁੱਲ ਦੇ ਦੁੱਧ ਤਾਂ 1 ਮਿੰਟ 'ਚ ਖਰਾਬ ਹੋ ਜਾਂਦਾ। ਉੱਪਰ ਉੱਪਰੋਂ ਦੇਖੋ ਆ ਕਿੰਨਾ ਹੋਆ, ਆਹ ਫਟਿਆ ਨਹੀਂ, ਹੇਠਾਂ ਦੁੱਧ ਪਿਆ, ਉੱਪਰ ਫਟ ਗਿਆ ਥੋੜ੍ਹਾ ਥੋੜ੍ਹਾ, ਇਹ ਦੇਖੋ। ਤੇ ਲੋ ਜੀ, ਇੰਨੀ ਮੈਂ ਖੜ੍ਹਦੀ ਹਾਂ ਉਰੀ ਲਵੇ ਖੜ੍ਹ ਕੇ, ਨਾਲੇ ਰਿੰਨ ਲੈਣੀ ਆ। ਜੇ ਉੱਧਰ ਪੈ ਗਈ ਜਾ ਕੇ, ਨਾਲੇ ਤਾਂ ਐਂ ਉਬਲਣ ਦਾ ਡਰ ਰਹਿੰਦਾ ਤੇ ਨਾਲੇ ਰਿੱਝੀ ਜਾਣਾ ਨੇ ਫਿਰ, ਐਂ ਨਹੀਂ ਪਤਾ ਨਾ ਫਟੇ ਹੈ ਨਾ। ਉਰੀ ਖੜ੍ਹ ਕੇ ਦੇਖ ਲੈਣੀ ਆ ਇੰਨੇ ਮੈਂ ਨਾਲੇ ਚਾਹ ਬਣਾਤੀ, ਫਿਰ ਪੀਂਦੇ ਹਾਂ। ਜਾਂ ਰੇਝੇ ਪੈ ਜੂਗਾ ਥੋੜ੍ਹਾ ਜਿਹਾ ਪਾਣੀ ਜਿਹਾ ਰਿੱਝੂਗਾ। ਤੇ ਲੋ ਜੀ, ਮੈਂ ਵਿੱਚ ਦੀ ਘੱਟ ਕਰ ਜਾਂਦੀ ਹਾਂ ਫਿਰ, ਤੇਜ਼ ਨਹੀਂ ਕਰਦੀ। ਹਲੇ ਵੀ ਫਟ ਨਹੀਂ ਰਿਹਾ, ਗਰਮ ਤਾਂ ਪੂਰਾ ਹੋ ਗਿਆ ਨਾ, ਲੱਗਦਾ ਨਹੀਂ ਮੈਨੂੰ ਕੁਛ ਵੀ ਹੋਊਗਾ, ਫਟਦਾ ਨਹੀਂ ਹੈਗਾ। ਹੋਰ ਪਾਉਣਾ ਪਊ ਦਹੀਂ ਮੈਨੂੰ ਫਿਰ। ਤੇ ਲੋ ਜੀ, ਹੁਣ ਪਾਵਾਂ ਫਿਰ ਮੈਂ 2 ਚਮਚੇ ਹੋਰ ਪਾ ਲੈਂਦੀ ਹਾਂ। ਦਹੀਂ ਵਾਲੀ ਗੜਵੀ ਮੈਂ ਕੋਲੇ ਰੱਖੀ ਬੈਠੀ ਸੀਗੀ, ਮੈਂ ਕਿਹਾ ਫੇਰ ਫੇਰ ਚੱਕ ਕੇ ਲਿਆਉਣੀ ਪਊ ਫਰਿੱਜ 'ਚੋਂ। ਇਹਨੇ ਰਿੱਝ ਕੇ ਦੇਖਦੀ ਹਾਂ। ਦੇਖੋ ਉੱਪਰ ਉੱਪਰ ਫਟ ਗਿਆ, ਨੀਚੇ ਦੁੱਧ ਪਿਆ ਉੱਕਣੇ, ਪਾਣੀ ਦੁੱਧ ਤੇ ਉਵੇਂ ਹੀ ਪਿਆ। ਹੁਣ ਹੋਰ ਪਾ ਦੇਣੀ ਆ 2 ਚਮਚੇ ਫੇਰ। ਲੋ, ਉੱਪਰੋਂ ਫਟਦਾ ਦੇਖੋ, ਵਿੱਚ ਤਾਂ ਉਵੇਂ ਹੀ ਪਿਆ। ਦੇਖ ਲੈਣੀ ਆ ਮੈਂ ਕਿਹਾ ਇੰਨੇ 2 ਮਿੰਟ ਹੋਰ ਦੇਖ ਲੈਣੀ ਆ, ਫਿਰ ਪਾ ਦੂੰ ਜੇ ਨਾ ਫਟਿਆ। ਆਹ ਦੇਖੋ ਦੁੱਧ ਗਰਮ ਹੋ ਗਿਆ, ਫੁੱਲ ਫੁੱਲ ਗਰਮ ਹੋ ਗਿਆ। ਕੋਈ 2 ਚਮਚਿਆਂ ਨਾਲ ਦੇਖੋ ਕੋਈ ਅਸਰ ਨਹੀਂ ਹੋਇਆ। 2-3 ਕੁ ਕਿੱਲੋ ਹੋਊ ਦੁੱਧ ਹੈ ਨਾ, ਦੋ ਉਹ ਤਿੰਨ, 3.5 ਹੋਊਗਾ। ਹਾਂ, 3.5 ਕਿੱਲੋ ਦੁੱਧ ਨੂੰ 2 ਚਮਚਿਆਂ ਨਾਲ ਹੋਇਆ ਨਹੀਂ ਕੁਛ। ਇਹ ਦੇਖੋ ਕਿਸ ਤਰ੍ਹਾਂ। ਤੇ ਲਓ ਜੀ, ਤੇ ਇਹ ਨਹੀਂ ਹੁੰਦਾ ਖਰਾਬ, ਫਟਦਾ। ਹੁਣ ਦੇਖੀਏ, ਦੇਖਦੇ ਹਾਂ ਹੋਰ ਕਰਸ ਤਾਂ ਨਹੀਂ, ਰਿੱਝਣ ਵੀ ਲੱਗ ਗਿਆ ਤਾਂ, ਪਰ ਫਟਿਆ ਨਹੀਂ ਹੈਗਾ ਹੈ ਨਾ। ਸਰਦਾਰ ਸਾਹਿਬ ਆ ਗਏ ਸੀਗੇ। ਦੇਖੋ ਹੁਣ 2 ਚਮਚੇ ਹੋਰ ਪਾਏ ਨੇ। ਦੇਖੋ ਦੁੱਧ ਹਲੇ ਵੀ ਪੂਰਾ ਨਹੀਂ ਫਟ ਰਿਹਾ, ਰੇਜੇ ਪੈ ਗਿਆ। ਦੇਖੋ ਕਹਿ ਦਿੰਦੇ ਨੇ ਹੈ ਨਾ ਮੁੱਲ ਦੇ ਦੁੱਧ ਦਾ ਤੇ ਘਰ ਦੇ ਦੁੱਧ ਦਾ ਕਿੰਨਾ ਫਰਕ ਆ। ਉਹ ਭੂਆ ਕਹਿ ਦਿੰਦੀ ਸੀਗੀ ਜਿਹੜੀ ਪਟਿਆਲੇ ਵਾਲੀ ਸੀ, ਕਹਿੰਦੀ ਤੁਹਾਡਾ ਦੁੱਧ ਹੀ ਨਹੀਂ ਫਟਦਾ, ਕਹਿੰਦੀ ਉਹ ਨਹੀਂ ਹੁੰਦਾ, ਫਟਦਾ ਹੀ ਨਹੀਂ, ਕਹਿ ਦਿੰਦੀ ਤੀ। ਉਹੀ ਗੱਲ ਆ, ਦੇਖੋ ਹਲੇ ਫਟਦਾ ਨਹੀਂ ਰਿਹਾ ਹੈ ਨਾ। ਇਹ ਦੇਖੋ ਰੇਜੇ ਪੈ ਗਿਆ, ਹਲੇ ਵੀ ਨਹੀਂ ਫਟ ਰਿਹਾ, ਬਣ ਰਿਹਾ ਪਨੀਰ। ਤੇ ਮੈਂ ਦੇਖਦੀ ਸੀਗੀ ਕਿਤੇ ਸਰ ਜਵੇ, ਜੇ ਇੱਕਣੇ ਸਰ ਜਵੇ, ਕਾਹਨੂੰ ਪਾਉਣਾ, ਕਾਹਨੂੰ ਪਾਉਣਾ। ਇਹ ਦੇਖੋ ਰੇਜੇ ਪੈ ਗਿਆ ਚੰਗੀ ਤਰ੍ਹਾਂ।
ਤੇ ਰਿੱਝਣ ਲੱਗ ਗਿਆ। ਐਵੇਂ ਚੰਗੀ ਤਰ੍ਹਾਂ ਦੇਖੋ। ਤੇ ਦੇਖਦੀ ਹਾਂ 5 ਮਿੰਟ ਤੱਕ ਕੀ ਬਣਦਾ, ਹੈ ਨਾ। 5 ਮਿੰਟ ਤੱਕ ਦੇਖਦੀ ਹਾਂ ਕੀ ਬਣਦਾ। ਦੇਖੋ ਕਿੰਨਾ ਰਿੰਨ ਰਿਹਾ ਤਾਂ ਐਵੇਂ ਤਾਂ ਖੋਆ ਬਣੂ ਦੂਜੇ ਲੋਟ, ਜਿਵੇਂ ਖੋਆ ਰਿੰਨਦੀ ਆ। ਖੋਆ ਨਹੀਂ ਮੈਂ ਇੱਥੇ ਰਿੰਨਦੀ ਗੈਸ 'ਤੇ। ਗੈਸ 'ਤੇ ਤਾਂ ਬਹੁਤ ਗੈਸ ਲੱਗ ਜਾਣਾ। ਜੇ ਕਰੂੰਗੀ ਤਾਂ ਚੁੱਲ੍ਹੇ 'ਤੇ ਕਰੂੰਗੀ, ਇੱਕ ਅੱਧੇ ਦਿਨ ਤੱਕ ਠੀਕ ਹੋ ਗਈ ਉਹ ਵੀ। ਦੋ ਡੰਗ ਦਾ ਇਕੱਠਾ ਕਰ ਲੂੰ, ਜਵਾਕਾਂ ਨੂੰ ਬਣਾ ਦੂੰਗੀ ਇੰਨੇ ਨਾਲੇ ਨੰਨੀ ਪਰੀ ਆਜੂ, ਨੰਨੀ ਪਰੀ ਆਜੂ, ਰੋਟੀਆਂ ਲਾ ਲੂਗੀ ਉਹ ਮੇਰੀਆਂ, ਭਾਂਡੇ ਮਾਂਜ ਦੂ। ਤੇ ਲੋ ਜੀ, ਦੋ ਚਮਚੇ ਹੋਰ ਪਾਤੇ ਮੈਂ, ਦੋ ਸਾਢੇ ਤਿੰਨ ਪਾਤੇ, ਚਾਰ ਪਾਤੇ। ਦੇਖਦੇ ਹਾਂ ਹੁਣ ਫਟਦਾ ਕਿ ਨਾ। ਦੋ ਪਹਿਲਾਂ ਪਾਤੇ, ਚਾਰ ਹੁਣ ਪਾਤੇ, ਹੁਣ ਦੇਖਦੇ ਹਾਂ ਫਟਦਾ। ਟਾਟਰੀ ਵੈਸੇ ਹੈਗੀ ਆ, ਜ਼ਰੂਰੀ ਟਾਟਰੀ ਪਾਉਣੀ ਆ? ਮੈਂ ਫਿਰ ਟਾਟਰੀ ਨਹੀਂ ਪਾਉਂਦੀ ਜਦ ਦਹੀਂ ਪਿਆ ਸੀਗਾ ਆਪਣਾ। ਜੇ ਫਟ ਗਿਆ ਠੀਕ ਹੈ, ਨਹੀਂ ਹੋਰ ਪਾ ਦੂੰ ਦਹੀਂ ਚੱਕ ਕੇ ਮੈਂ ਹੋਰ ਜਮਾ ਦੂੰਗੀ ਫਿਰ ਸਵੇਰੀਓਂ। ਸ਼ਾਮ ਨੂੰ ਖਾਣ ਜੋਗਾ ਜੰਮ ਜਾਣਾ, ਜਦ ਨੂੰ ਬੇਟੇ ਨੇ ਆਉਣਾ, ਹੁਣ ਕਿਸੇ ਨੇ ਖਾਣੀ ਤਾਂ ਹੈ ਨਹੀਂ। ਤੇ ਫਿਰ ਹੋਰ ਪਾ ਦੂੰਗੀ ਜੇ ਨਾ ਫਟਿਆ। ਇਹ ਦੇਖੋ ਉੱਪਰ ਉੱਪਰ ਆ, ਹੇਠਾਂ ਨਹੀਂ ਹੈਗਾ ਫਿਰ ਵੀ। ਲਓ ਜੀ, ਇੱਕ ਚਮਚਾ ਹੋਰ ਘੋਲਤਾ, ਫਿਰ ਵੀ ਨਹੀਂ ਫਟ ਰਿਹਾ। ਛੇ, ਦੋ ਹੋਰ ਘੋਲਤੇ, ਅੱਠ ਚਮਚੇ ਪਾਤੇ, ਕੋਈ ਫਰਕ ਨਹੀਂ, ਹੈ ਨਾ, ਫਟਦਾ ਨਹੀਂ। ਅੱਧਾ ਤਾਂ ਫਟ ਜਾਂਦਾ, ਅੱਧਾ ਤਾਂ ਉਵੇਂ ਹੀ ਪਿਆ ਦੇਖੋ। ਚਲੋ ਆਪਾਂ ਨੇ ਕਿਹੜਾ ਕੰਮ ਕਰਨਾ ਕੋਈ, ਉਰੇ ਬੈਠ ਕੇ ਦੇਖ ਲੈਣੀ ਆ, ਨਾਲੇ ਨਾਲੇ ਰਿੰਨ ਲੈਣੀ ਆ, ਨਾਲੇ ਦੇਖ ਲੈਣੀ ਆ, ਹੈ ਨਾ। ਤੇ ਉਹ ਕਰ ਲੈਣੀ ਆ ਫਟਦਾ ਕਿ ਨਾ। ਉਰੇ ਖੜ੍ਹ ਜਾਣੀ ਆ, ਦੇਖ ਲੂੰਗੀ। ਹਲੇ ਵੀ ਨਹੀਂ ਫਟਦਾ, ਪੂਰਾ ਨਹੀਂ ਫਟਿਆ। ਦੇਖੋ ਫੁੱਟੀਆਂ ਫੁੱਟੀਆਂ ਜਿਹੀਆਂ ਹੋ ਗਈਆਂ, ਨਹੀਂ ਹੁੰਦਾ ਫਟਦਾ ਇਹ ਤਾਂ। ਪੱਤੀ ਵੱਢਣੀ ਓ ਪਊ ਮੈਨੂੰ, ਦਹੀਂ ਉਹ ਚੱਕਣਾ ਪਊ। ਹੋਰ ਪਾਤਾ ਇੱਕ ਚਮਚਾ ਤੇ ਲਓ ਜੀ, ਹੋਰ ਪਾਤਾ, ਇੱਕ ਹੋਰ ਪਾਤਾ, ਤਿੰਨ ਪਾਤੇ। ਹੁਣ ਫੇਰ ਹੁਣ ਦੇਖਦੇ ਹਾਂ ਕੀ ਕਹਿੰਦਾ ਆਪਣਾ ਦੁੱਧ ਦੇ। ਮੈਨੂੰ ਤਾਂ ਲੱਗਦਾ ਨਹੀਂ ਹੁਣ ਵੀ ਹਲੇ ਫਟੂਗਾ। ਦੇਖੋ ਘਰ ਦੇ ਦੁੱਧ ਦਾ ਇਹ ਫਰਕ ਹੁੰਦਾ, 3 ਦਿਨ ਪਿਆ ਰਹੇ ਫਰਿੱਜ 'ਚ ਚਾਹੇ, ਫਿਰ ਵੀ ਨਹੀਂ ਖਰਾਬ ਹੁੰਦਾ। ਦੇਖੋ ਹੈ ਨਾ, ਜਿਹੜੇ ਲਿਆਉਂਦੇ ਆ ਉਹ ਖਰਾਬ ਆਹ ਦੇਖੋ ਫਟ ਤਾਂ ਗਿਆ ਪਰ ਪੂਰਾ ਨਹੀਂ, ਹਲੇ ਵੀ ਤਸੱਲੀ ਨਹੀਂ ਚੰਗੀ ਤਰ੍ਹਾਂ ਉਹ ਨਹੀਂ ਫਟਦਾ ਹਲੇ, ਵਧੀਆ ਨਹੀਂ, ਅੱਡ ਜੇ ਹੋਇਆ ਪਾਣੀ ਜਿਹਾ ਹਲੇ, ਹਲੇ ਵੀ ਪੂਰਾ ਨਹੀਂ। ਥੋੜ੍ਹੀ ਥੋੜ੍ਹੀ ਜਿਹੀਆਂ ਫੱਟੀਆਂ ਜਿਹੀਆਂ ਬਣਦੀਆਂ ਨੇ ਹਲੇ ਵੀ। ਇਹ ਦੇਖੋ ਵਿੱਚ ਦੁੱਧ ਫੇਰ ਆ, ਹੈ ਨਾ। ਇਹ ਤਾਂ ਨਾਲੀ 'ਚ ਜਾਊ ਐਵੇਂ ਜੇ ਪੁਣੂਗੀ, ਹੈ ਨਾ। ਹਾਂ ਚੱਲ ਇੰਨੀ ਹੋਰ ਦੇਖਦੀ ਹਾਂ, ਰਿੰਨ ਲੈਂਦੇ ਹਾਂ ਥੋੜ੍ਹਾ ਟਾਈਮ ਹੋਰ ਰਿੰਨ ਲੈਂਦੇ ਹਾਂ, ਫਿਰ ਦੇਖਦੇ ਹਾਂ ਜੇ ਫਟ ਗਿਆ ਠੀਕ ਆ, ਨਹੀਂ ਇਹ ਨਹੀਂ ਫਟਦਾ। ਲੈ ਹੋਰ ਪਾ ਦੇਣੀ ਇੱਕ ਚਮਚਾ। ਮੈਂ ਕਿਹਾ ਅੱਜ ਤਾਂ ਅੱਧੀ ਗੜਬੀ ਓ ਪੈ ਜੂਗੀ ਚਮਚਾ। ਲੈ ਹੋਰ ਪਾ ਦੇਣੀ ਆ ਜੇ ਫਟ ਜੇ, ਪਰ ਹੋਰ ਪਾਤੇ ਤਿੰਨ ਚਮਚੇ ਮੈਂ, ਫਟਦਾ ਹੀ ਨਹੀਂ, ਕਮਾਲ ਦੀ ਗੱਲ ਆ, ਹੈ ਨਾ।
ਕਿਵੇਂ ਖਰਾਬ ਨਹੀਂ ਹੁੰਦਾ, ਦੇਖੋ ਘਰ ਦੇ। ਤੇ ਲਓ ਜੀ, ਹੁਣ ਦੁਬਾਰੇ ਰਿੰਨ੍ਹਦੀ ਹਾਂ ਹੋਰ ਚੰਗੀ ਤਰ੍ਹਾਂ। ਦਹੀਂ ਦੁਬਾਰੇ ਪਾਤਾ ਮੈਂ, ਕਿੰਨਾ ਦਹੀਂ ਉਹ ਪਾਤਾ ਅੱਜ ਤਾਂ ਵੀ ਫਟ ਜੂਗਾ, ਫਟ ਜੂਗਾ। ਮੈਨੂੰ ਨਹੀਂ ਲੱਗਦਾ, ਹਲੇ ਵੀ ਨਹੀਂ ਫਟਦਾ, ਹਲੇ ਵੀ ਦੁੱਧ ਪਿਆ ਵਿੱਚ, ਉੱਪਰ ਉੱਪਰ ਫੁੱਟੀਆਂ ਜਿਹੀਆਂ ਹੋਈ ਜਾਂਦੀਆਂ ਨੇ। ਦੇਖ ਲੈਂਦੀ ਹਾਂ, ਚੱਲ। ਇਹ ਦੇਖੋ, ਦੇਖੋ, ਜਿਹਨਾਂ ਨੂੰ ਦੁੱਧ ਪਾਉਂਦੇ ਆ, ਉਹ ਕਹਿ ਦਿੰਦੇ ਨੇ ਖਰਾਬ ਹੋ ਗਿਆ, ਖਰਾਬ ਹੋ ਗਿਆ। ਇੱਥੇ ਮੈਂ ਦਹੀਂ 'ਤੇ ਦਹੀਂ ਚਾੜ੍ਹ ਰੱਖਿਆ, ਦੁੱਧ ਫਟ ਨਹੀਂ ਰਿਹਾ। ਅਤੇ ਲੋਕ ਕਹਿ ਦਿੰਦੇ ਨੇ ਸਾਡਾ ਦੁੱਧ ਖਰਾਬ ਹੋ ਗਿਆ, ਜਿਨ੍ਹਾਂ ਨੂੰ ਪਾਉਂਦੇ ਹਾਂ। ਕੇਨੀਆਂ ਤਾਂ ਆਪ ਨਹੀਂ ਧੋਂਦੇ ਹੈਗੇ, ਕਸੂਰ ਆਪਦਾ, ਕਹਿ ਦਿੰਦੇ ਨੇ ਦੁੱਧ ਖਰਾਬ ਹੋ ਗਿਆ। ਦੇਖ ਲਓ ਹੁਣ ਸਾਹਮਣੇ ਆ। ਲਓ ਜੀ, ਇਹ ਦਹੀਂ ਹੁਣ ਮੈਨੂੰ ਪਾਉਣਾ ਪਊ, ਗੜਬੀ ਨਾਲ ਹੀ ਭਰ ਕੇ ਪਾਇਆ ਮੈਂ, ਹੁਣ ਕੌਲੀ ਭਰ ਕੇ ਪਾਤੀ। ਇਹ ਦੇਖੋ ਹੁਣ ਫਟਿਆ, ਦਿਖ ਰਿਹਾ ਨਾ ਹੁਣ? ਆਹ ਦੇਖੋ ਫਟ ਰਿਹਾ ਹੁਣ ਫਟਾਫਟ। ਇੰਨਾ ਦਹੀਂ ਪਾਤਾ ਤਾਂ ਵੀ ਨਹੀਂ ਖਰਾਬ ਹੋਇਆ। ਅਤੇ ਆਹ ਦੇਖੋ ਗੜਬੀ ਅੱਧੀ ਪਾਤੀ, ਹੁਣ ਭਰੀ ਵੀ ਤੀ ਇਹ ਗੜਬੀ, ਅੱਧੀ ਪਾਤੀ। ਹੁਣ ਵੀ ਦੇਖਦੀ ਹਾਂ, ਹਲੇ ਮੈਨੂੰ ਲੱਗਦਾ ਨਹੀਂ, ਪੱਕੀ ਸੈਰੀ ਜਿਹੀ ਨਹੀਂ ਹੈਗੀ, ਹਲੇ ਵੀ ਪੂਰਾ ਨਹੀਂ ਫਟ ਰਿਹਾ। ਹੁਣ ਲੋਕ ਕਹਿ ਦਿੰਦੇ ਨੇ ਸਾਡਾ ਦੁੱਧ ਖਰਾਬ ਹੋ ਗਿਆ, ਦੇਖੋ ਤਾਜ਼ਾ ਦਹੀਂ ਪਾ ਕੇ ਨਹੀਂ ਖਰਾਬ ਹੋ ਰਿਹਾ, ਹੈ ਨਾ। ਇਹ ਦੇਖੋ ਕਿਵੇਂ ਉਹ ਕਰ ਰਿਹਾ, ਹਲੇ ਵੀ ਰਿੱਝ ਰਿਹਾ ਅਤੇ ਫਟ ਨਹੀਂ ਰਿਹਾ। ਦੇਖਦੀ ਹਾਂ ਜੇ ਰਿੱਝ ਗਿਆ, ਨਹੀਂ ਫਿਰ ਦਹੀਂ ਹੋਰ ਪਾ ਦੂੰ, ਮੈਨੂੰ ਕੀ ਆ, ਮੈਂ ਹੋਰ ਜਮਾ ਦੇਣਾ ਸ਼ਾਮ ਤੱਕ, ਖਾਣ ਨੂੰ ਜਮਾ ਦਾਂਗੇ ਜਾਨੂੰ ਖਾਣਾ ਸ਼ਾਮ ਨੂੰ। ਅਤੇ ਇਹਦਾ ਤਾਂ ਕੰਮ ਕਰੂੰਗੇ, ਪਨੀਰ ਤਾਂ ਪਾੜੂਗੇ ਅਤੇ ਰੱਖੂੰਗੀ ਉਹ। ਅਤੇ ਰਿੰਨ੍ਹਦੀ ਇਹਨੂੰ ਚੰਗੀ ਤਰ੍ਹਾਂ, ਰਿੰਨ੍ਹ ਕੇ ਫਿਰ ਬੰਨ੍ਹ ਦਾਂਗੇ ਪੌਣੇ 'ਚ, ਫਿਰ ਕੱਟ ਲਾਂਗੇ। ਇਹ ਦੇਖੋ ਰੇਜੇ ਪੈ ਰਿਹਾ ਹਲੇ ਵੀ, ਹੈ ਨਾ, ਪੂਰਾ ਨਹੀਂ ਫਟਿਆ, ਹੈ ਨਾ। ਪਰ ਕੀ ਹੋ ਰਿਹਾ ਅੱਜ, ਕਮਾਲ ਦੀ ਗੱਲ ਆ। ਨਾਲੇ ਬੌਲੀ ਆ ਇਹ, ਬੌਲੀ ਵਾਲਾ ਦੁੱਧ ਹੈ, ਫਿਰ ਵੀ ਨਹੀਂ ਫਟ ਰਿਹਾ ਪੂਰਾ। ਇਹ ਦੇਖੋ, ਇਹ ਦੇਖ ਲੈ ਕੀ ਕੰਮ ਆ, ਹੈ ਨਾ। ਅਤੇ ਲਓ ਜੀ, ਚਲੋ ਇੰਨੀ ਕੜਸੀ ਫੇਰਦੀ ਹਾਂ, ਖੁਰਚਣਾ ਫੇਰਦੀ ਹਾਂ, ਥੱਲੇ ਵੀ ਨਾ ਲੱਗ ਜਾਵੇ ਆਏਂ ਆ। ਅਤੇ ਲੈ ਚੱਕ ਤੇ ਫੱਟੇ, ਹੁਣ ਮੈਂ ਖਿੱਚ ਕੇ ਇੰਨਾ ਹੋਰ ਦਹੀਂ ਸੁੱਟਤਾ। ਚਲ ਇਹ ਤਾਂ ਫਟਦਾ ਹੀ ਨਹੀਂ ਹੈਗਾ। ਇੰਨਾ ਦਹੀਂ ਸੁੱਟਤਾ, ਹੁਣ ਫਟੂਗਾ ਪੱਕਾ ਤਾਂ ਫਟੂਗਾ ਹੁਣ। ਫੁੱਟੀਆਂ ਦੇਖੋ ਹੁਣ ਫਟਣ ਲੱਗ ਗਿਆ ਇੱਥੇ। ਦੇਖੋ ਕਿੰਨਾ ਦਹੀਂ ਪਾਤਾ ਤਾਂ ਵੀ ਨਹੀਂ ਫਟਦਾ, ਹੈ ਨਾ, ਮਸਾਂ ਹੀ ਫਟਦਾ, ਖਰਾਬ ਹੁੰਦਾ। ਅਤੇ ਲਓ ਜੀ, ਹੁਣ ਪਾਤਾ, ਹੁਣ ਫੁੱਟੀਆਂ ਬਣਨ ਲੱਗ ਗਈਆਂ। ਦੇਖੋ ਜਿਹੜਾ ਰਹਿ ਗਿਆ ਸੀਗਾ ਉਹ ਹੁਣ ਫੁੱਟੀਆਂ ਬਣਨਗੀਆਂ। ਘਰ ਦੇ ਦੁੱਧ ਦਾ ਅਤੇ ਮੁੱਲ ਦੇ ਦੁੱਧ ਦਾ ਇਹ ਫਰਕ ਹੁੰਦਾ। ਦੇਖੋ ਹਲੇ ਵੀ ਨਹੀਂ ਪੂਰਾ, ਮੈਨੂੰ ਐ ਨਹੀਂ, ਮੈਨੂੰ ਤਾਂ ਐਂ ਆ ਵੀ ਸਾਰੇ ਹੀ ਦਹੀਂ ਪਾਉਣਾ ਪਊ। ਫਿਰ ਗੜਬੀ ਉਹ ਇੱਕ ਅੱਧਾ ਚਮਚਾ ਰੱਖ ਲਊ, ਫਿਰ ਉਹ 'ਚ ਜਮਾ ਦੂੰ ਦਹੀਂ, ਫਿਰ ਸਾਰੇ ਹੀ ਪਾ ਦੂੰ, ਹੋਰ ਕੀ ਹੈ ਜੇ ਨਾ ਜਮਿਆ, ਹੈ ਨਾ। ਇੰਨੀ ਖੁਰਚਣਾ ਫੇਰਦੀ ਹਾਂ ਮੈਂ ਅਤੇ ਇੰਨੀ ਖੁਰਚਣਾ ਫੇਰਦੀ ਹਾਂ, ਦੇਖਦੇ ਹਾਂ ਕੀ ਕਰਦੀ ਆ, ਕੀ ਕੰਮ ਕਾਰ ਕਰਦੇ ਹਾਂ, ਧਰਦੇ ਹਾਂ। ਅਤੇ ਲਓ ਜੀ, ਇਹ ਸੀਗਾ, ਹੁਣ ਰਿੱਝਦਾ, ਹੁਣ ਰਿੱਝਦਾ। ਇਹਨੇ ਦੇਖਦੀ ਹਾਂ, ਜੇ ਫਟ ਗਿਆ ਠੀਕ ਆ, ਨਹੀਂ ਸਾਰਾ ਹੀ ਪਾ ਦੂੰ, ਫਿਰ ਉਹਦੇ 'ਚ ਹੋਰ ਜਮਾ ਦੂੰ, ਹੋਰ ਕੀ ਆ। ਇਹ ਦੇਖੋ ਕਿੰਨਾ ਫਰਕ ਆ, ਹੁਣ ਫਟ ਰਿਹਾ ਵਧੀਆ, ਗਾੜ੍ਹਾ ਜਿਹਾ ਹੋ ਗਿਆ, ਹੁਣ ਫੁੱਟੀਆਂ ਬਣ ਗਈਆਂ। ਦੇਖੋ ਹੁਣ ਖੁਰਚਣਾ ਘੱਟ, ਛੇਤੀ ਨਹੀਂ ਫਿਰ ਤਾਂ। ਹੁਣ ਫਰਕ ਪੈ ਗਿਆ, ਦੇਖੋ ਕਿਵੇਂ ਆਉਣ ਲੱਗ ਗਿਆ। ਹੁਣ ਫੁੱਟੀਆਂ ਵੱਡੀਆਂ ਵੱਡੀਆਂ ਬਣਨ ਲੱਗ ਗਈਆਂ। ਜਦੋਂ ਖਾਸਾ ਦਹੀਂ ਪਾਤਾ ਉਦੋਂ ਬਣਿਆ ਸਾਰਾ। ਹੁਣ ਦੇਖੋ ਤੇ ਲਓ ਜੀ, ਦੇਖੋ ਫਰਕ ਪੈ ਗਿਆ, ਦੇਖੋ ਕਿੰਨਾ ਗਾੜ੍ਹਾ ਬਣ ਗਿਆ। ਹੁਣ ਸਾਰਾ ਦੁੱਧ ਦਾ ਪਨੀਰ ਬਣ ਗਿਆ, ਪਾਣੀ ਰਹਿ ਗਿਆ। ਹੁਣ ਆਲੇ ਦੁਆਲੇ ਸਾਰੇ ਸਾਫ਼ ਕਰਦਾ, ਦੇਖੋ ਕਿੰਨਾ ਫਰਕ ਪੈ ਗਿਆ, ਰਿੱਝ ਰਿਹਾ, ਨਾਲੇ ਫੁੱਟ ਫੁੱਟ ਹੋ ਗਿਆ। ਤੇ ਚਲੋ ਜੀ, ਬਣ ਗਿਆ ਵਧੀਆ, ਸ਼ੁਕਰ ਆ। ਮੈਨੂੰ ਵੀ ਹਲੇ ਟੈਨਸ਼ਨ ਸੀਗੀ ਵੀ ਪੂਰਾ ਨਹੀਂ ਫਟਣਾ, ਨਹੀਂ ਫਿਰ ਮੈਨੂੰ ਸਾਰਾ ਹੀ ਦਹੀਂ ਪਾਉਣਾ ਪੈਣਾ ਗੜਬੀ ਵਾਲਾ। ਤੇ ਇਹ ਦੇਖੋ ਫਰਕ ਪੈ ਗਿਆ, ਦੇਖੋ ਪਾਣੀ ਝੱਗ ਅਲੱਗ ਹੋ ਗਿਆ, ਪਨੀਰ ਅਲੱਗ ਹੋ ਗਿਆ, ਸਾਰਾ ਸਾਫ਼ ਹੋ ਗਿਆ ਹੁਣ। ਚਲੋ ਜੀ, ਬਣ ਗਿਆ ਆਪਣਾ ਪਨੀਰ ਤਿਆਰ ਆ। ਇਹਨੇ ਰਿੱਝ ਜਵੇ ਮਾੜਾ ਜਿਹਾ, ਬੰਦ ਕਰ ਦਿੰਦੀ ਆ ਫਿਰ। ਹੋਰ ਰਿੱਝ ਜਵੇ ਥੋੜ੍ਹਾ ਜਿਹਾ, ਪਾਣੀ ਜਿਹਾ ਬਣ ਜੂਗਾ ਨਾ ਜਦੋਂ ਹੱਡ ਜਿਹਾ, ਜਿਵੇਂ ਕੱਚੀ ਜਿਹੀ ਲੱਸੀ ਹੁੰਦੀ ਉਵੇਂ ਹੋ ਜੂ, ਫਿਰ ਬੰਦ ਕਰ ਦੂੰਗੀ। ਤੇ ਲੋ ਜੀ, ਬਣ ਗਿਆ ਆਪਣਾ ਪਨੀਰ। ਤੇ ਇੱਧਰ ਬੈਠੀ ਆ ਮਾਣੋ ਬਿੱਲੀ, ਆਵਾਜ਼ ਦੇਖੋ ਚਿੜੀਆਂ ਦੀ, ਇੱਧਰ ਡਕਾਰਾਂ ਬੋਲਦੀਆਂ ਨੇ ਡਕਾਰਾਂ। ਇਹ ਮਾਣੋ ਬਿੱਲੀ ਬੈਠੀ ਆ ਦਰਵਾਜ਼ੇ ਅੱਗੇ। ਤੇ ਲੋ ਜੀ, ਪੋਣਾ ਧੋ ਲਈਏ ਪਹਿਲਾਂ ਆਪਾਂ, ਧੋ ਕੇ ਸਮਾਰ ਕੇ ਪਨੀਰ ਪੁਣਦੀ ਇਹਦੇ ਵਿੱਚ। ਆਹ ਦੇਖੋ ਪਾਣੀ ਪਾ ਦਾਂ ਹੁਣ ਮੈਂ ਇਹਦੇ 'ਚ, ਚੱਕ ਕੇ ਪਾਉਣੀ ਆ, ਖੁਰਚਣੇ ਨਾਲ ਲੋਟ ਨਹੀਂ ਆਉਣਾ। ਤੇ ਲੋ ਜੀ, ਪਾ ਤਾ ਝਾਰਨੀ 'ਚ, ਪਾਣੀ ਨਿਕਲ ਗਿਆ, ਪਨੀਰ ਇਹਦੇ ਵਿੱਚ ਹੋ ਗਿਆ। ਪੋਣੇ 'ਚ ਪਾ ਕੇ ਸਮਾਰ ਕੇ ਇੱਧਰ ਧਰਤਾ ਨੀਚੇ ਥਾਲ, ਨੀਚੇ ਥਾਲ ਧਰ ਕੇ ਉੱਪਰ ਧਰ ਦਨੇ ਆ ਇਹ ਆਪਾਂ ਪੋਣਾ, ਝਾਰਨੀ ਕੱਢ ਦਨੇ ਆ ਪਰਾਂ। ਪੋਣਾ ਧਰ ਕੇ ਇਹਨੂੰ ਵਸਾ ਦਨੇ। ਇੱਧਰ ਧਰਤੀ ਕੜਾਹੀ ਤੇ ਝਾਰਨੀ, ਤੇ ਇਹਨੂੰ ਇੱਕਣ ਵਸਾ ਦਨੇ ਆ ਸਾਈਡ ਤੇ ਨੂੰ ਕਰਕੇ, ਤੇ ਉੱਤੋਂ ਢੱਕ ਦਾਂਗੇ। ਢੱਕ ਕੇ ਇੱਕ ਥਾਲ ਦੇਵਾਂਗੇ ਉੱਪਰ, ਉੱਤੇ ਧਰਾਂਗੇ ਪਾਣੀ ਆਪਾਂ ਬਾਲਟੀ ਬੁਲਟੀ ਕਾਸੇ ਦੀ, ਫਿਰ ਭਰ ਕੇ ਦੇ ਧਰ ਦੂੰਗੀ ਪਾਣੀ ਵਾਲੀ। ਇੰਨੇ ਧਾਰ ਧਾਰ ਵਾਲੀ ਰੱਖ ਦੂੰਗੀ, ਸ਼ਾਮ ਨੂੰ ਇਹ ਚਾਹੀਦੀ, ਹਲੇ ਕਿਹੜਾ ਚਾਹੀਦੀ ਆ। ਤੇ ਲਓ ਜੀ, ਹੁਣ ਇਹਨੂੰ ਆਹ ਕਰਦਾ, ਦੱਬਦਾ, ਇੱਕ ਸਾਰ ਜੇ ਕਰਦਾ, ਇੱਕ ਕਿਸੇ ਪਾਸੋਂ ਮੋਟਾ, ਕਿਸੇ ਪਾਸੋਂ ਪਤਲਾ, ਇੱਕ ਸਾਰ ਕਰਕੇ ਸੈੱਟ ਕਰਦਾ ਇਹਨੂੰ। ਸੈੱਟ ਕਰਕੇ ਸਮਾਰ ਕੇ ਪੋਣਾ ਮੋੜ ਦੂੰ ਉੱਤੇ ਨੂੰ, ਇਹਦੇ ਵਿੱਚ ਪੋਣਾ ਉੱਤੇ ਨੂੰ ਮੋੜੂੰਗੀ, ਫਿਰ ਉੱਪਰ ਥਾਲੀ ਧਰ ਦੂੰਗੀ। ਤੇ ਲਓ ਜੀ, ਪਨੀਰ ਆਪਣਾ ਤਿਆਰ ਹੈ। ਸਵੇਰੇ ਕੱਟ ਲਾਂਗੇ ਜਾਂ ਸ਼ਾਮ ਨੂੰ ਕੱਟ ਲਾਂਗੇ, ਜਦੋਂ ਟਾਈਮ ਲੱਗੇ ਉਦੋਂ ਕੱਟ ਲਾਂਗੇ। ਹੁਣ ਢੱਕਦਾ ਮੈਂ, ਇੱਕ ਸਾਰ ਕਰਦਾ, ਇੱਕ ਪਾਸੇ ਮੋਟਾ ਜਿਹਾ ਨਾ, ਫਿਰ ਪੀਸ ਟੁਕੜੀਆਂ ਵਧੀਆ ਬਣ ਜਾਣਗੀਆਂ। ਕੱਟ ਕੇ ਸਮਾਰ ਕੇ। ਲਓ ਜੀ, ਢੱਕਤਾ ਪੋਣੇ ਨਾਲ।
ਢੱਕ ਕੇ ਹੈ ਜ਼ਿਆਦਾ ਹੀ ਤੀ, ਚਲੋ ਮੋਟੇ ਪੀਸ ਬਣ ਜਾਣਗੇ, ਹੋਰ ਕੀ ਆ। ਤੇ ਲੋ ਜੀ ਢੱਕਤਾ, ਢੱਕ ਕੇ ਹੁਣ ਧਰ ਦਨੇ ਆ ਥਾਲ। ਇਹ ਧਰਤਾ ਥਾਲ, ਥਾਲ ਦੇ ਉੱਤੇ ਭਰ ਦਨੇ ਆ ਬਾਲਟੀ ਪਾਣੀ ਦੀ ਭਰ ਦਨੇ। ਹੁਣ ਇਹਨੂੰ ਟੂਟੀ ਥੱਲੇ ਲਾ ਦਣੀ ਆ, ਮੈਂ ਬਾਲਟੀ ਭਰ ਦਣੀ ਆ। ਚਲੋ ਜੀ ਛੱਡਤੀ ਟੂਟੀ, ਇਹ ਦੱਬ ਆ ਜੂਗੀ ਇਹਨੂੰ ਸ਼ਾਮ ਤੱਕ ਨੇ, ਆਥਣ ਤੱਕ ਦੱਬ ਆਜੂ, ਪੈਣ ਤੱਕ ਕੱਟ ਲਾਂਗੇ। ਪਰ ਪਨੀਰ ਆਪਾਂ ਕੱਟ ਕੇ ਪੀਸ ਬਣਾ ਕੇ ਫਰਿੱਜ 'ਚ ਲਾ ਲਾਂਗੇ, ਫਿਰ ਕੱਲ੍ਹ ਨੂੰ ਬਣਾ ਲਾਂਗੇ ਸਬਜ਼ੀ। ਅੱਜ ਪਈ ਸੀਗੀ, ਸਵੇਰੇ ਦੇਖ ਲਾਂਗੇ ਕੀ ਬਣਾਉਣਾ। ਤੇ ਲੋ ਜੀ ਉੱਪਰ ਧਰਤੀ ਆ ਬਾਲਟੀ ਆਪਾਂ ਨੇ। ਲੋ ਜੀ ਹੁਣ ਕੱਟ ਰਹੇ ਨੇ ਪਨੀਰ। ਮੈਂ ਕਿਹਾ ਆਲੇ ਦਾਲੇ ਵਾਲਾ ਅੱਡ ਰੱਖ ਦੋ, ਵਿਚਾਲੇ ਵਿਚਾਲੇ ਵਧੀਆ ਵਧੀਆ ਪੀਸ ਕੱਟ ਦੋ। ਆਲੇ ਦਾਲੇ ਵਾਲੇ ਦੀ ਬਣਾ ਦੂੰਗੀ ਭੁਰਜੀ, ਦੇ ਵਿਚਾਲੇ ਪੀਸ ਹੋਣਗੇ ਉਹ ਫਿਰ ਆਪਣੀ ਸਬਜ਼ੀ ਬਣ ਜਾਣੀ ਆ। ਆਹ ਦੇਖੋ ਖਰਾਬ ਖਰਾਬ ਜਾਵਾਂ, ਬਿੰਗਾ ਤੜਿੰਗਾ ਜਾਂ ਮੇਰੇ ਵਰਗਾ, ਉਹ ਅੱਡ ਰੱਖ ਦੋ, ਉਹਦੀ ਭੁਰਜੀ ਬਣਾ ਦੂੰ ਕੱਲ੍ਹ ਨੂੰ, ਖਾ ਲਾਂਗੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।